ਕਹਿੰਦੇ ਨੇ ਇੱਕ ਧੀ ਤੇ ਦੂਜਾ ਰੁੱਖ, ਦੋਵਾਂ ਦਾ ਘਰ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਧੀ ਦੇ ਲਈ ਪਿਆਰ ਦੀ ਅਜਿਹੀ ਹੀ ਇੱਕ ਮਿਸਾਲ ਹੈ ਮਾਨਸਾ ਦੇ ਬੁਢਲਾਡਾ ਨੇੜਲੇ ਪਿੰਡ ਦਿਆਲਪੁਰਾ ਦਾ ਕਿਸਾਨ ਗੁਰਦੀਪ ਸਿੰਘ। ਗੁਰਦੀਪ ਦੀ ਕਹਾਣੀ ਉਹਨਾਂ ਲੱਖਾਂ ਕਿਸਾਨਾਂ ਤੋਂ ਵੱਖ ਨਹੀਂ ਹੈ ਜੋ ਕਰਜ਼ੇ ਦੇ ਭਾਰ ਥੱਲੇ ਦੱਬੇ ਹੋਏ ਨੇ, ਪਰ ਜੋ ਉਸ ਨੂੰ ਦੂਜਿਆਂ ਦੇ ਨਾਲੋਂ ਵੱਖ ਕਰਦਾ ਏ, ਉਹ ਹੈ ਬਿਮਾਰੀ ਨਾਲ ਜੂਝਦੀ ਧੀ ਦੀ ਜ਼ਿੰਦਗੀ ਲਈ ਉਸ ਦਾ ਸੰਘਰਸ਼। ਗੁਰਦੀਪ ਦੀ ਧੀ ਸੁਖਵੀਰ ਇੱਕ ਦਿਨ ਅਜਿਹੀ ਬਿਮਾਰ ਹੋਈ ਕਿ ਅੱਜ ਤੱਕ ਠੀਕ ਨਹੀਂ ਹੋਈ। ਬਿਮਾਰੀ ਨੇ ਧੀ ਦੀ ਆਵਾਜ਼ ਖੋਹ ਲਈ ਤੇ ਉਸ ਦੀ ਚੁੱਪ ਹੁਣ ਬਾਬਲ ਦੇ ਅੰਦਰ ਚੀਕ ਚਿਹਾੜਾ ਪਾ ਰਹੀ ਹੈ।
ਚੜ ਗਿਆ ਜੀ, ਪੜ੍ਹ ਕੇ ਆਇਆ ਕਰਦੀ ਵਧੀਆ, ਉਹ ਸੀ ਹੁਸ਼ਿਆਰ ਤੀ ਪੜ੍ਹਨ 'ਚ, ਬਸ ਬੁਖਾਰ ਚੜ ਗਿਆ। ਉਦੋਂ ਬਾਅਦ ਬੁਢਲਾਡੇ ਲੈ ਗਏ ਜੀ। ਬੁਢਲਾਡੇ ਤੋਂ ਬਾਅਦ ਉੱਥੇ ਰੱਖੀ ਜੀ ਇੱਕ ਦੋ ਦਿਨ, ਉੱਥੋਂ ਵੱਧ ਗਿਆ ਕੰਮ, ਫਿਰ ਜੀ ਟਵਾਣੇ ਲੈ ਗਏ। ਟਵਾਣੇ ਵੀ ਸਮਝ 'ਚ ਨਹੀਂ ਆਇਆ ਕੋਈ ਡਾਕਟਰਾਂ ਦੇ, ਉਹਨਾਂ ਨੇ ਛੁੱਟੀ ਦੇ ਦਿੱਤੀ ਜੀ। ਫਿਰ ਉਦੋਂ ਬਾਅਦ ਪਟਿਆਲੇ ਰੱਖੀ ਜੀ ਬਾਰਾਂ ਤੇਰਾਂ ਦਿਨ, ਪਟਿਆਲੇ ਵੀ ਜ਼ਿਆਦਾ ਹਾਲਤ ਜੀ ਖਰਾਬ ਹੋ ਗਈ। ਫਿਰ ਉਦੋਂ ਬਾਅਦ ਜੀ ਚੰਡੀਗੜ੍ਹ ਦਾ ਪਰਚਾ ਕੱਟਤਾ ਉਹਨਾਂ ਨੇ, ਚੰਡੀਗੜ੍ਹ ਰੱਖੀ ਅਸੀਂ ਦੋ ਮਹੀਨੇ ਜੀ। ਉਦੋਂ ਬਾਅਦ ਉਹਨਾਂ ਨੇ ਛੁੱਟੀ ਦੇ ਦਿੱਤੀ, ਕੋਮਾ 'ਚ ਸੀ ਜੀ, ਨਾਲੀ ਲੱਗੀ ਹੋਈ ਸੀ।
ਪੜ੍ਹਾਈ 'ਚ ਬਹੁਤ ਹੁਸ਼ਿਆਰ ਤੀ, ਪੜ੍ਹਦੀ ਤੀ ਵਧੀਆ, ਘਰ ਦਾ ਕੰਮ ਵੀ ਕਰਦੀ ਤੀ, ਆ ਕੇ ਸਾਰਾ ਉਹ ਕਰਦੀ, ਮੈਂ ਨਰਮਾ ਪਕਾ ਚੁੱਕ ਕੇ ਆਉਂਦੀ, ਸਾਰਾ ਮੇਰੇ ਆਉਂਦੀ ਨੂੰ ਸੰਭਾਲਦੀ। ਤੇ ਬਸ ਇਹਨੂੰ ਬੁਖਾਰ ਚੜਿਆ, ਮੈਂ ਖੇਤੋਂ ਆਈ, ਮੈਂ ਬੁਢਲਾਡੇ ਲੈ ਗਈ ਇਹਨੂੰ। ਉੱਥੇ ਮੈਂ ਇਹਦੇ ਟੈਸਟ ਕਰਾਉਣ ਲੱਗੀ, ਇਹਨੇ ਟੈਸਟ ਕਰਵਾਇਆ ਨਹੀਂ, ਭੱਜ ਲਈ। ਉਦੋਂ ਬਾਅਦ ਅਸੀਂ ਦੂਜੇ ਤੀਜੇ ਦਿਨ ਮੈਂ ਫੇਰ ਲੈ ਗਈ ਇਹਨੂੰ ਜੀ। ਤੀਜੇ ਦਿਨ ਲਿਜਾ ਕੇ ਟੈਸਟ ਕਰਾਏ, ਉਹ ਕਹਿੰਦੇ ਵੀ ਬੋਤਲ ਲੱਗੂ, ਬੋਤਲ ਲਾਤੀ, ਬੋਤਲ ਲਾ ਕੇ ਘਰੇ ਲਿਆਂਦੀ। ਆ ਕੇ ਬਸ ਇਹ ਬੂਹ ਦਿਹਾਈ ਦੇਣ ਲੱਗ ਗਈ ਜੀ। ਅਸੀਂ ਦੂਜੇ ਦਿਨ ਹੀ ਫੇਰ ਲੈ ਗਈ ਮੈਂ।
ਪਰਿਵਾਰ ਨੇ ਧੀ ਦੇ ਇਲਾਜ ਲਈ ਬੁਢਲਾਡਾ ਤੋਂ ਚੰਡੀਗੜ੍ਹ ਤੱਕ ਦੇ ਚੱਕਰ ਕੱਟੇ, ਪਰ ਕੁਝ ਵੀ ਨਹੀਂ ਬਦਲਿਆ। ਜੇ ਕੁਝ ਬਦਲਿਆ ਏ ਤਾਂ ਉਹ ਹੈ ਪਰਿਵਾਰ ਦੀ ਆਰਥਿਕ ਹਾਲਤ, ਜੋ ਦਿਨੋਂ ਦਿਨ ਗਰਕ ਹੁੰਦੀ ਜਾ ਰਹੀ ਹੈ।
ਰਿਸ਼ਤੇਦਾਰਾਂ ਦੇ ਵੀ ਪੈਸੇ ਵਰਤੇ ਹੋਏ ਨੇ ਜੀ, ਬਾਕੀ ਹੁਣ ਦਵਾਈ ਲੈਣ ਖਾਤਰ ਵੀ ਪੈਸਾ ਹੈ ਨਹੀਂ ਕੋਈ।
ਅਸੀਂ ਜਦੋਂ ਦਵਾਈ ਲੈਣ ਜਾਂਦੇ ਆ, ਦੋ ਮਹੀਨਾ ਦੋ ਮਹੀਨੇ ਟਪਾ ਦਿੰਦੇ ਆ ਜਦੋਂ ਪੈਸੇ ਨਹੀਂ ਹੁੰਦੇ। ਤੇ ਜਦੋਂ ਵੀ ਆਏ ਹੁਣ ਕਿਸੇ ਰਿਸ਼ਤੇਦਾਰ ਨੂੰ ਪੁੱਛ ਕੇ ਦੇ ਦਿੰਦੇ ਆ ਪੰਜ ਚਾਰ ਹਜ਼ਾਰ ਰੁਪਈਆ, ਫਿਰ ਦਵਾਈ ਲਿਆਉਂਦੇ ਆ। ਹੁਣ ਚਾਰ ਹਜ਼ਾਰ ਪੰਜ ਤਾਂ ਜੀ ਗੱਡੀ ਵਾਲਾ ਲੈ ਲਏ, ਕੁਛ ਵਾਰ ਦਵਾਈ ਦਾ ਉਹ ਜੇ ਖਰਚਾ, ਤੇ ਐਂ ਟਾਈਮ ਪਾਸ ਕਰੀਦਾ ਜੀ।
ਧੀ ਦਾ ਇਲਾਜ ਕਰਵਾਉਂਦਿਆਂ ਗੁਰਦੀਪ ਪੰਜ ਲੱਖ ਦਾ ਕਰਜ਼ਾਈ ਹੋ ਗਿਆ ਏ। ਇਲਾਜ ਦੇ ਲਈ ਪੈਸੇ ਜੁੜ ਜਾਣ, ਇਸ ਲਈ ਪਹਿਲਾਂ ਢਾਈ ਲੱਖ ਦੇ ਵਿੱਚ ਜ਼ਮੀਨ ਗਹਿਣੇ ਧਰੀ, ਫਿਰ ਉਹੀ ਜ਼ਮੀਨ ਠੇਕੇ ਉੱਤੇ ਲੈ ਕੇ ਖੇਤੀ ਕਰਨ ਲੱਗਿਆ। ਗੁਰਦੀਪ ਦੀ ਆਮਦਨੀ ਸਾਲਾਨਾ ਪੰਤਾਲੀ ਹਜ਼ਾਰ ਹੈ, ਜਦਕਿ ਧੀ ਦੇ ਇਲਾਜ ਤੇ ਸਾਲਾਨਾ ਖਰਚ ਛਿਆਨਵੇਂ ਹਜ਼ਾਰ ਆਉਂਦਾ ਏ।
ਕਿਉਂ ਜਵਾਕ ਨਿਆਣੇ ਨੇ, ਤਿੰਨ ਗੁੱਡੀਆਂ ਨੇ, ਇੱਕ ਮੁੰਡਾ ਹੈ, ਜ਼ਮੀਨ ਦਾ ਡੇਢ ਕਿੱਲਾ ਹੈ। ਬਾਕੀ ਰਿਸ਼ਤੇਦਾਰ ਵਿੱਚ ਤਾਂ ਚੱਲ ਮੰਗਦੇ ਨੇ, ਵਿੱਚ ਮੰਗਣ ਵਾਲੇ ਵੀ ਹੈਗੇ ਨੇ, ਬਾਕੀ ਪਿੰਡ ਦੇ ਬੰਦੇ ਵੀ ਹੈਗੇ ਨੇ ਜਿਹੜਿਆਂ ਨੇ ਦੇਣੇ ਨੇ। ਰੁਪਈਆ ਦੇਣਾ ਚਾਰ ਪੰਜ ਲੱਖ ਜੀ, ਬਾਕੀ ਤਿੰਨ ਕੁ ਲੱਖ ਰੁਪਈਆ ਰਿਸ਼ਤੇਦਾਰਾਂ ਦਾ, ਬਾਕੀ ਜੀ ਪਿੰਡ ਵਾਲਿਆਂ ਦਾ। ਤੇ ਚ ਤਾਂ ਨਰਮਾ ਦੀ ਪਿਛਲੀ ਵਾਰ ਤਾਂ ਜੀ ਮੱਛਰ ਨਹੀਂ ਮਾਰਦਾ, ਕੁਛ ਹੋਇਆ ਨਹੀਂ ਹੈਗਾ।
ਹੁਣ ਵੀ ਕਣਕ ਦੀ ਕਣਕ ਜਦ ਕਿ ਮਾਰ ਪੈ ਗਈ, ਬਾਰਿਸ਼ ਕਰਕੇ ਕਣਕ ਵੀ ਘੱਟੇ ਨਿਕਲੀ ਹੈ। ਹੁਣ ਫਿਰ ਨਰਮਾ ਜਿਹਾ ਵੀ ਕੁਛ ਨਹੀਂ ਹੈਗਾ, ਨਰਮਾ ਬੀਜਿਆ ਹੋਇਆ ਤਾਂ ਹੈਗਾ, ਹੁਣ ਅਸਲ ਨਹੀਂ ਹੈਗਾ।
ਧੀ ਦਾ ਇਲਾਜ ਸਹੀ ਤਰੀਕੇ ਹੋ ਜਾਵੇ, ਇਸ ਲਈ ਪਰਿਵਾਰ ਨੇ ਲੀਡਰਾਂ ਅਤੇ ਸਰਕਾਰੀ ਦਫ਼ਤਰਾਂ ਦੇ ਕਈ ਵਾਰ ਚੱਕਰ ਲਾਏ ਨੇ।
ਤਰੀਏ ਬਾਦਲ ਦੀ ਨੂੰਹ ਆਈ ਤੀ ਜੀ, ਉਹਨੂੰ ਅਰਜੀ ਵੀ ਦਿੱਤੀ ਸੀ, ਕੁੜੀ ਨੂੰ ਵੀ ਲੈ ਕੇ ਗਈ ਤੀ। ਉਹਨੇ ਆਖਿਆ ਵੀ ਸੀ ਵੀ ਪੂਰੇ ਤੇ ਪੂਰਾ ਸੀ ਤੁਹਾਨੂੰ ਸਿਹਤ ਦਾ ਯੋਗ ਦੇਵਾਂਗੇ, ਫੰਡ ਦੇ ਪਾਵਾਂਗੇ। ਅਜੇ ਤੱਕ ਕੋਈ ਗੱਲਬਾਤ ਨਹੀਂ ਜੀ। ਉਦੋਂ ਪਹਿਲਾਂ ਅਸੀਂ ਉਹਦੇ ਦਫ਼ਤਰ 'ਚ ਵੀ ਮਿਲ ਕੇ ਆਏ ਸੀ, ਉਹਨਾਂ ਨੇ ਵੀ ਨਹੀਂ ਕੁਛ ਦੱਸਿਆ, ਨਾ ਡੀ ਸੀ ਦਫ਼ਤਰ ਵਾਲਿਆਂ ਕੋਲੇ ਗਏ, ਉਹਨਾਂ ਨੇ ਵੀ ਦੱਸਿਆ। ਅੱਗੇ ਇਲਾਜ ਖਾਤਰ ਪੈਸੇ ਦੀ ਬਹੁਤ ਲੋੜ ਹੈ ਜੀ, ਪੈਸਾ ਕੋਈ ਮਿਲ ਨਹੀਂ ਰਿਹਾ ਜੀ, ਰੋਜ਼ ਪੈਸੇ ਦੀ ਲੋੜ ਪੈਂਦੀ ਹੈ, ਪੈ- ਪੈਸਾ ਪਹਿਲਾਂ ਹੀ ਬਹੁਤ ਲੱਗ ਰਿਹਾ ਜੀ। ਠੀਕ ਹੈ।
ਨੰਨ੍ਹੀ ਛਾਂ ਦੀ ਗੱਲ ਕਰਨ ਵਾਲੀ ਹਰਸਿਮਰਤ ਕੌਰ ਬਾਦਲ ਵੱਲੋਂ ਇਸ ਪਰਿਵਾਰ ਦੀ ਮਦਦ ਦਾ ਵਾਅਦਾ ਤਾਂ ਕੀਤਾ ਗਿਆ, ਪਰ ਮੁੜ ਕੇ ਕਦੇ ਸਾਰ ਤੱਕ ਨਾ ਲਈ। ਦੂਜੇ ਪਾਸੇ ਲੜਕੀ ਦੇ ਮਹਿੰਗੇ ਇਲਾਜ ਦੇ ਚੱਲਦਿਆਂ ਇਹ ਪਰਿਵਾਰ ਦਿਨੋਂ ਦਿਨ ਹੋਰ ਕਰਜ਼ਾਈ ਹੁੰਦਾ ਜਾ ਰਿਹਾ ਹੈ।
ਤਿੰਨ ਧੀਆਂ ਤੇ ਇੱਕ ਪੁੱਤਰ ਨੂੰ ਪਾਲਣਾ ਗੁਰਦੀਪ ਦੇ ਵੱਸੋਂ ਬਾਹਰ ਹੁੰਦਾ ਜਾ ਰਿਹਾ ਏ। ਧੀ ਦੇ ਇਲਾਜ ਤੇ ਇੰਨਾ ਖਰਚ ਹੋ ਰਿਹਾ ਏ ਕਿ ਉਹ ਦੂਜੇ ਬੱਚਿਆਂ ਦਾ ਖਰਚ ਨਹੀਂ ਚੁੱਕ ਸਕਦਾ। ਬਿਮਾਰ ਪਈ ਸੁਖਵੀਰ ਕਦੇ ਆਪਣੀਆਂ ਛੋਟੀਆਂ ਭੈਣਾਂ ਦਾ ਖਿਆਲ ਰੱਖਦੀ ਹੁੰਦੀ ਸੀ, ਪਰ ਅੱਜ ਇਹ ਨਿੱਕੀਆਂ ਭੈਣਾਂ ਉਸ ਦੀ ਸੇਵਾ ਕਰਦੀਆਂ ਨੇ ਤੇ ਇਹੀ ਚਾਹੁੰਦੀਆਂ ਨੇ ਕਿ ਵੱਡੀ ਭੈਣ ਛੇਤੀ ਠੀਕ ਹੋਵੇ ਤੇ ਪਹਿਲਾਂ ਵਾਂਗ ਉਹਨਾਂ ਨਾਲ ਖੇਡੇ।
ਡੂਢ ਕਿੱਲੇ ਨਾਲ ਤਾਂ ਕੀ ਹੁੰਦਾ ਜੀ, ਜਵਾਕਾਂ ਦੀ ਪੜ੍ਹਾਈ ਵੀ ਹੈ, ਕਿਤਾਬਾਂ ਵੀ ਹੈ, ਕਾਪੀ ਹੈ, ਬਿਮਾਰੀ ਦੂਜੀ ਜਵਾਕਾਂ ਦੀ ਬਿਮਾਰੀ ਹੈ। ਇੱਕ ਕੁੜੀ ਦੀ ਲਈ ਨਿਗਾਹ ਘੱਟ ਰਹੀ ਹੈ, ਲੱਗੇਗਾ ਦੋ ਹਜ਼ਾਰ।
ਦਵਾਈ ਚੱਲਦੀ ਹੈ ਇਹਦੀ ਤੇ ਮੈਨੂੰ ਵੀ ਟੈਨਸ਼ਨ ਰਹਿੰਦੀ ਹੈ, ਵੱਡੀ ਹੁੰਦੀ ਜਾਂਦੀ ਹੈ ਇਹ। ਤੇ ਸਾਨੂੰ ਐ ਵੀ ਜੇ ਕੋਈ ਚੰਗਾ ਹਸਪਤਾਲ ਹੋਵੇ, ਉਹ 'ਚ ਛੇਈ ਪੜ੍ਹਾਈ ਕਰਾ ਲਈਏ, ਇਹਦੀ ਪੜ੍ਹਾਈ ਹੋ ਜੇ। ਹੁਣ ਉਹ ਤਾਂ ਕਹਿੰਦੇ ਦਸ ਸਾਲਾਂ 'ਚ ਹੋ ਜੂ, ਪੰਦਰਾਂ 'ਚ ਹੋਊ। ਤੇ ਆਪ ਨੂੰ ਵੀ ਚਿੰਤਾ ਰਹਿੰਦੀ ਹੈ ਵੀ ਕਿਵੇਂ ਠੀਕ ਹੋਵੇ, ਕਿਵੇਂ ਉਹ ਹੋਵੇ। ਤੇ ਹੋਰ ਵੀ ਬੱਚੇ ਹੈਗੇ ਆ, ਖਰਚਾ ਪਾਣੀ ਹੁਣ ਇਦੋਂ ਅੱਗੇ ਲਿਆਉਣ ਨੂੰ ਦਵਾਈ ਜੀ ਪੈਸਾ ਧੇਲੀ ਬਣਦਾ ਨਹੀਂ। ਇਦੋਂ ਪਹਿਲਾਂ ਰਿਸ਼ਤੇਦਾਰਾਂ ਨੇ ਬਹੁਤ ਨੇ ਸਹਾਰਾ ਲਾਇਆ, ਪਿੰਡ ਨੇ ਵੀ ਲਾਇਆ, ਤੇ ਹੁਣ ਮੁਸ਼ਕਲ ਹੈ ਜੀ।
ਪਹਿਲਾਂ ਅਸੀਂ ਜੀ ਬਹੁਤ ਖੇਡਾਂ ਖੇਡਿਆ ਕਰਦੇ, ਜਿਵੇਂ ਗੀਟੇ ਪੀਚੋ, ਇਹੋ ਜਿਹਾ ਕੁਛ ਖੇਡਾਂ ਕਰਦੇ ਸੀ। ਮੈਂ ਇਹ ਭਰਾ ਇਹ ਕਹਿੰਦੀ ਵੀ ਜਲਦੀ ਠੀਕ ਹੋ ਜੇ, ਮੇਰੇ ਨਾਲ ਪਹਿਲਾਂ ਵਾਂਗੂ ਖੇਡਿਆ ਕਰੇ, ਮੇਰੀ ਪੜ੍ਹਾਈ ਦਾ ਵੀ ਪੂਰਾ ਧਿਆਨ ਰੱਖਿਆ ਕਰੇ।
ਪੰਜਾਬ ਸਰਕਾਰ ਦੇ ਵਿਕਾਸ ਦੇ ਦਾਅਵਿਆਂ ਵਿੱਚ ਗੁਰਦੀਪ ਕਿਤੇ ਗਵਾਚ ਗਿਆ ਲੱਗਦਾ ਏ। ਰਾਜ ਨਹੀਂ ਸੇਵਾ ਦਾ ਨਾਅਰਾ ਸ਼ਾਇਦ ਗੁਰਦੀਪ ਵਰਗੇ ਲੋੜਵੰਦਾਂ ਲਈ ਨਹੀਂ ਹੈ। ਜੇ ਹੁੰਦਾ ਤਾਂ ਅੱਜ ਚੰਗੇ ਹਸਪਤਾਲ ਵਿੱਚ ਉਸ ਦੀ ਧੀ ਦਾ ਇਲਾਜ ਹੋ ਰਿਹਾ ਹੁੰਦਾ।